ਕਿਸਾਨਾਂ ਦਾ ਮੁੱਦਾ ਲਗਾਤਾਰ ਪੱਖਿਆ ਹੋਇਆ ਹੈ ਖਨੌਰੀ ਬਾਰਡਰ ਤੇ ਜੱਜੀਤ ਡੱਲੇਵਾਲ ਦੇ ਮੰਨ ਵਰਤ ਨੂੰ 28 ਦਿਨ ਹੋ ਚੁੱਕੇ ਨੇ ਲਗਾਤਾਰ ਬੈਠੇ ਨੇ ਉਧਰ ਸ਼ੰਭੂ ਦੇ ਵੱਲੋਂ ਨਵੀਂ-ਨਵੀਂ ਰਣਨੀਤੀਆਂ ਐਲਾਨ ਕੀਤਾ ਜਾ ਰਿਹਾ ਹੈ ਸ਼ੰਭੂ ਬਾਰਡਰ ਤੋਂ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਹੋਇਆ ਇਸ ਦੇ ਨਾਲ ਹੀ ਹੁਣ ਭਾਜਪਾ ਲੀਡਰ ਵੀ ਕਿਸਾਨਾਂ ਦੇ ਬਾਰੇ ਬੋਲਦੇ ਨਜ਼ਰ ਆ ਰਹੇ ਨੇ ਬਿੱਟੂ ਲਗਾਤਾਰ ਬਿਆਨ ਦੇ ਰਹੇ ਸੀ ਤੇ ਹੁਣ ਸੁਨੀਲ ਜਾਖੜ ਜੋ ਭਾਜਪਾ ਦੇ ਪਰ ਸੁਪਾ ਪ੍ਰਧਾਨ ਨੇ ਪੰਜਾਬ ਦੇ ਉਹਨਾਂ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ ਤੇ ਇਸ ਤੇ ਪੰਦੀਰ ਦਾ ਵੀ ਬਿਆਨ ਸਾਹਮਣੇ ਆਇਆ ਕੀ ਕੁਝ ਹੁਣ ਮਾਮਲਾ ਹੈ ਹੁਣ ਕਿਸ ਐਂਗਲ ਤੱਕ ਇਹ ਮਾਮਲਾ ਪਹੁੰਚਿਆ ਸਾਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜਤ ਕੌਰ ਮੌਜੂਦ ਨੇ ਤਾਂ ਬਿਲਕੁਲ ਪ੍ਰਭਜੋ ਜੀ ਨੇ ਜ਼ਿਕਰ ਕੀਤਾ ਹੈ ਪਹਿਲਾ ਜੋ ਸੁਨੀਲ ਜਾਖੜ ਬੋਲਦੇ ਨੇ ਕਿ ਕਿਸਾਨਾਂ ਦੇ ਇਸ ਬਹੁਤ ਫਿਕਰਮੰਦ ਆ ਕਿਸਾਨਾਂ ਦੇ ਲਈ ਉਧਰ ਫਿਰ ਪੰਦੀਰ ਵੱਲੋਂ ਕਿਹਾ ਜਾਂਦਾ ਜੇ ਤੁਸੀਂ ਫਿਕਰਮੰਦ ਹੋ ਤਾਂ ਜੋ ਪੀਐਮ ਮੋਦੀ ਦੀ ਜ਼ਿੱਦ ਹੈ ਉਹ ਤੋੜੋ ਤੁਸੀਂ ਜਾ ਕੇ ਬਿਲਕੁਲ ਸੁਪਰੀਆ ਸਭ ਤੋਂ ਪਹਿਲਾਂ ਆਪਾਂ ਸੁਨੀਲ ਜਾਖੜ ਦੀ ਗੱਲ ਕਰਾਂਗੇ ਜਿਵੇਂ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਉਹ ਜਿਵੇਂ ਰਵਨੀਤ ਬਿੱਟੂ ਬੋਲਦੇ ਨਜ਼ਰ ਆਏ ਤੇ ਉਹੀ ਬੋਲੀ ਕਿ ਤਨਾ ਕਿਤੇ ਕਹਿ ਸਕਦੇ ਸੁਨੀਲ ਜਾਖੜ ਬੋਲਦੇ ਨਜ਼ਰ ਆ ਰਹੇ ਨੇ ਮੁੱਦੇ ਦੀ ਗੱਲ ਕੋਈ ਵੀ ਨਹੀਂ ਕਰ ਰਿਹਾ ਪਰ ਦੱਲੇਵਾਲ ਦੀ ਸਿਹਤ ਨੂੰ ਲੈ ਕੇ ਕਹਿ ਸਕਦੇ ਕਿ ਜਰੂਰ ਇਹ ਚਿੰਤਾ ਪਰਗਟ ਕਰਦੇ ਨਜ਼ਰ ਆ ਰਹੇ ਨੇ ਤਾਂ ਸੁਨੀਲ ਜਾਖੜ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਜਿਹੜੇ ਸਿਆਸਤਦਾਨ ਨੇ ਉਹ ਲਗਾਤਾਰ ਉੱਥੇ ਮਿਲ ਰਹੇ ਨੇ ਪਰ ਸਿਆਸਤ ਕਰਦੇ ਨਜ਼ਰ ਆ ਰਹੇ ਨਹੀਂ ਕਿਉਂਕਿ ਡੱਲੇਵਾਲ ਦਾ ਮਰਨ ਵਰਤ ਤੜਵਾ ਨਹੀਂ ਰਹੇ ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਨੇ ਤੇ ਕੇਂਦਰ ਤੇ ਨਿਸ਼ਾਨੇ ਸਾਧ ਰਹੇ ਨੇ ਬਲਕਿ ਇਸ ਮਿਲ ਜਾਖੜ ਦੇ ਵੱਲੋਂ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਕਿ ਡੱਲੇਵਾਲ ਦਾ ਮਰਨ ਵਰਤ ਟੜਵਾਉਣਾ ਚਾਹੀਦਾ ਹੈ ਭਾਵੇਂ ਕੋਈ ਵੀ ਲੀਡਰ ਜਾ ਰਿਹਾ ਹੈ ਭਾਵੇਂ ਅਕਾਲੀ ਦਲ ਜਾ ਰਿਹਾ ਹੈ ਭਾਵੇਂ ਪੰਥਕ ਲੀਡਰ ਜਾ ਰਹੇ ਨੇ ਚਾਹੇ ਉਹ ਕਾਂਗਰਸ ਦੇ ਲੀਡਰ ਜਾ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਵਕ ਵਕ ਪਾਰਟੀਆਂ ਦੇ ਲੀਡਰ ਡੱਲੇਵਾਲ ਨਾਲ ਮੁਲਾਕਾਤ ਕਰ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ 28 ਦਿਨ ਅਜ ਹੋ ਗਏ ਨੇ ਸਿਹਤ ਵੀ ਵਿਗੜ ਗਈ ਹੈ ਪਰ ਕਿਤਨੇ ਕਿਤੇ ਕੇਂਦਰ ਜਿਹੜੀ ਹੈ ਮੁੱਦਿਆਂ ਤੇ ਚੁੱਪੀ ਧਾਰੀ ਹੋਈ ਐ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਵਿਰੋਧੀਆਂ ਨੂੰ ਘੇਰ ਰਹੇ ਨੇ ਲਗਾਤਾਰ ਇਹ ਕਹਿ ਰਹੇ ਨੇ ਕਿ ਇਹ ਪਖੰਡ ਕਰ ਰਹੇ ਨੇ ਜਾ ਕੇ ਸਿਰਫ ਕਿਸਾਨੀ ਮਸਲੇ ਤੇ ਕੇਂਦਰ ਨੂੰ ਘੇਰ ਰਹੇ ਨੇ ਵੱਖ-ਵੱਖ ਬਿਆਨਬਾਜ਼ੀਆਂ ਕਰ ਰਹੇ ਨੇ ਕਿ ਇਹ ਰਾਜਨੀਤੀ ਹੋ ਰਹੀ ਐ ਮਸਲੇ ਦੇ ਉੱਪਰ ਨਾ ਕਿ ਕਿਸਾਨਾਂ ਦੇ ਨਾਲ ਐ ਦਿਲੋਂ ਖੜੇ ਨੇ ਤੇ ਨਾ ਹੀ ਇਹ ਡੱਲੇਵਾਲ ਦਾ ਮਰਨ ਵਰਤ ਜਿਹੜਾ ਤੜਵਾਉਣ ਦੀ ਕੋਸ਼ਿਸ਼ ਕਰ ਰਹੇ ਨੇ ਮਤਲਬ ਇਹ ਉਹਨਾਂ ਨੂੰ ਅੱਖਾਂ ਸਾਹਮਣੇ ਦੇਖ ਰਹੇ ਨੇ ਕਿ ਕਦੋਂ ਉਹਨਾਂ ਦੀ ਮੌਤ ਹੁੰਦੀ ਐ ਤਾਂ ਕਿਸ ਵੇਲੇ ਕਿਵੇਂ ਕੋਈ ਵੀ ਪਹਾਣਾ ਵਾਪਰ ਜਿਵੇਂ ਡਾਕਟਰ ਕਹਿ ਰਹੇ ਨੇ ਕਿ ਕਿਸੇ ਵੇਲੇ ਵੀ ਕੋਈ ਪਹਾਣਾ ਵਾਪਰ ਸਕਦਾ ਹੈ ਤੇ ਸਿਆਸਤਦਾਨ ਵੀ ਇਹੀ ਉਡੀਕ ਕਰ ਰਹੇ ਨੇ ਇਹ ਸੁਨੀਲ ਜਾਖੜ ਦਾ ਕਹਿਣਾ ਹੈ ਜੀ ਦੂਜੇ ਪਾਸੇ ਇਹ ਬਿਆਨ ਨੂੰ ਲੈ ਕੇ ਹੁਣੇ-ਹੁਣੇ ਸੁਪਰੀਆ ਸਰਵਜ ਸਿੰਘ ਪੰਦੇਰ ਦਾ ਬਿਆਨ ਸਾਹਮਣੇ ਆਇਆ ਉਹ ਸੁਨੀਲ ਜਾਖੜ ਨੂੰ ਘੇਰਦੇ ਨਜ਼ਰ ਆਏ ਉਹਨਾਂ ਨੇ ਕਿਹਾ ਕਿ ਜਦੋਂ ਡੱਲੇਵਾਲ ਦੇ ਵੱਲੋਂ ਮਰਨ ਵਰਤ ਦਾ ਐਲਾਨ ਕੀਤਾ ਗਿਆ ਸੀ ਤੁਸੀਂ ਉਦੋਂ ਨਹੀਂ ਬੋਲੇ ਕਿਉਂਕਿ ਆਪਾਂ ਵੀ ਦੇਖਿਆ ਕਿ ਲਗਾਤਾਰ ਰਵਨੀਤ ਬਿੱਟੂ ਜ਼ਰੂਰ ਬੋਲਦੇ ਨਜ਼ਰ ਆਏ ਸੀ ਪਰ ਸੁਨੀਲ ਜਾਖੜ ਲਗਾਤਾਰ ਉਹ ਆਪ ਨੂੰ ਆਪ ਖੁਦ ਨੂੰ ਇਹ ਕਹਿੰਦੇ ਰਹੇ ਕਿ ਮੈਂ ਪੰਜਾਬ ਦਾ ਪੁੱਤਾਂ ਜਿਵੇਂ ਪਹਿਲਾਂ ਵੀ ਇਹਨਾਂ ਦਾ ਤੰਜ ਵੀ ਕੱਸੇ ਜਾਂਦੇ ਸੀ ਕਿ ਜੇਕਰ ਤੁਸੀਂ ਸੱਚੇ ਪੰਜਾਬ ਦੇ ਪੁੱਤ ਸੱਚੇ ਪੰਜਾਬੀ ਹੋ ਤਾਂ ਤੁਸੀਂ ਕੇਂਦਰ ਨਾਲ ਕਿਸਾਨਾਂ ਦੀ ਗੱਲ ਕਰੋ ਤਾਂ ਹੁਣ ਸਰਬਲ ਸਿੰਘ ਪੰਦੇਰ ਵੀ ਇਹੀ ਜ਼ਿਕਰ ਕਰਦੇ ਨਜ਼ਰ ਆਏ ਕਿ ਸੁਨੀਲ ਜਾਖੜ ਉਦੋਂ ਕਿਉਂ ਨਹੀਂ ਬੋਲੇ ਜਦੋਂ ਸਰਬਲ ਸਿੰਘ ਪੰਦੇਰ ਨੇ ਅ ਡੱਲੇਵਾਲ ਸਾਹਮਣੇ ਮਰਨ ਵਰਤ ਦਾ ਐਲਾਨ ਕੀਤਾ ਸੀ ਜੇ 28 ਦਿਨ ਹੋ ਗਏ ਨੇ ਉਦੋਂ ਦਾ ਕੋਈ ਵੀ ਸੁਨੀਲ ਜਾਖੜ ਦਾ ਬਿਆਨ ਸਾਹਮਣੇ ਨਹੀਂ ਆਇਆ ਇਕਦਮ ਹੁਣ ਪ੍ਰੈਸ ਕਾਨਫਰੰਸ ਕੀਤੀ ਵਿਰੋਧੀਆਂ ਦੇ ਨਿਸ਼ਾਨੇ ਸਾਧ ਰਹੇ ਨੇ ਪਰ ਕਿਤੇ ਨਾ ਕਿਤੇ ਇਹ ਕਹਿ ਸਕਦੇ ਆ ਕਿ ਪੰਜਾਬ ਦੇ ਪ੍ਰਧਾਨ ਨੇ ਬੀਜੇਪੀ ਦੇ ਪ੍ਰਧਾਨ ਨੇ ਪਰ ਮੋਦੀ ਸਰਕਾਰ ਨਾਲ ਮਿਲਦਾ ਕੋਈ ਵੀ ਗੱਲਬਾਤ ਕਰਨ ਨੂੰ ਤਿਆਰ ਨਹੀਂ ਹਾਂ ਬਿਆਨਬਾਜ਼ੀਆਂ ਜਰੂਰ ਆਪਣੇ ਆਧਾਰ ਤੇ ਕਹਿ ਸਕਦੇ ਦਿੱਤੀਆਂ ਜਾ ਰਹੀਆਂ ਨੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਇਹ ਮੀਡੀਆ ਦੇ ਵਿੱਚ ਜਤਾਇਆ ਜਾ ਰਿਹਾ ਕਿ ਅਸੀਂ ਕਾਫੀ ਚਿੰਤਤ ਆ ਪਰ ਦੂਜੇ ਪਾਸੇ ਕਹਿ ਸਕਦੇ ਉਦੀ ਸਰਕਾਰ ਬਿਲਕੁਲ ਚੁੱਪੀ ਧਾਰੀ ਹੋਈ ਹੈ ਜਿਵੇਂ ਸਰਮਨ ਸਿੰਘ ਪੰਦੇੜ ਜ਼ਿਕਰ ਕਰਦੇ ਨਜ਼ਰ ਆਏ ਇਸ ਦੇ ਨਾਲ ਸੁਪਰੀਆ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਬਾਕੀ ਲੀਡਰ ਸਿਆਸਤ ਕਰ ਰਹੇ ਨੇ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਲੀਡਰ ਨੂੰ ਮਿਲਣ ਜਾਂਦਾ ਡੱਲੇਵਾਲ ਸਾਹਿਬ ਨੂੰ ਤਾਂ ਉਹ ਬਿਲਕੁਲ ਸਿਆਸਤ ਹੀ ਕਰ ਰਹੇ ਨੇ ਉਹਨਾਂ ਨੇ ਭਰੇ ਕਿਹਾ ਕਿ ਤੁਸੀਂ ਵੀ ਸਿਆਸਤ ਹੀ ਕਰ ਰਹੇ ਹੋ ਤੁਸੀਂ ਇੱਕ ਬਿਆਨ ਜਾਰੀ ਕਰਤਾ ਕਿ ਸਾਨੂੰ ਚਿੰਤਾ ਹੈ ਉਹਨਾਂ ਦੀ ਸਿਹਤ ਦੀ ਕਿਉਂਕਿ ਲਗਾਤਾਰ ਉਹਨਾਂ ਦੀਆਂ ਕਿਡਨੀਆ ਖਰਾਬ ਹੋ ਰਹੀਆਂ ਨੇ ਸਿਹਤ ਖਰਾਬ ਹੋ ਰਹੀ ਹੈ ਉਹਨਾਂ ਦੀ ਕਿਸੇ ਵळे ਕੋਈ ਪਾਣਾ ਵਾਪਰ ਸਕਦਾ ਪਰ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਵੀ ਸਿਆਸਤ ਹੀ ਕਰ ਰਹੇ ਹੋ ਜੇਕਰ ਤੁਸੀਂ ਸੱਚੇ ਹੋ ਪੰਜਾਬ ਦੇ ਸਾਰੇ ਬੀਜੇਪੀ ਦੇ ਲੀਡਰ ਤੁਸੀਂ ਇਕੱਠੇ ਹੋ ਕੇ ਦਿੱਲੀ ਜਾਓ ਤੇ ਮੋਦੀ ਸਰਕਾਰ ਉਹਨਾਂ ਖਾਸ ਕਰਕੇ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਹੰਕਾਰ ਹੀ ਨੇ ਇਹ ਸਰਵਨ ਸਿੰਘ ਪੰਦੇੜ ਜ਼ਿਕਰ ਕਰਦੇ ਨਜ਼ਰ ਆਏ ਕਿ ਤੁਸੀਂ ਉਹਨਾਂ ਦਾ ਹੰਕਾਰ ਤੋੜੋ ਤੁਸੀਂ ਸਾਰੇ ਜੇਕਰ ਸੱਚੇ ਮਾਨਦੇ ਨਾਲ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਬਿਆਨਬਾਜ਼ੀਆਂ ਤੇ ਹਰ ਕੋਈ ਕਰ ਰਿਹਾ ਪਰ ਜੇਕਰ ਤੁਸੀਂ ਕਿਸਾਨਾਂ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਦਿੱਲੀ ਜਾਓ ਸਾਰੇ ਲੀਡਰ ਇਕੱਠੇ ਹੋ ਕੇ ਤਾਂ ਪ੍ਰਧਾਨ ਮੰਤਰੀ ਜਿਹੜੇ ਹੰਕਾਰ ਦੇ ਵਿੱਚ ਨੇ ਉਹਨਾਂ ਦਾ ਹੰਕਾਰ ਤੋੜੋ ਸਰਵਨ ਸਿੰਘ ਪੰਦੇੜ ਜ਼ਿਕਰ ਕਰਦੇ ਨਜ਼ਰ ਆਏ ਇਸ ਦੇ ਨਾਲ ਸੁਪਰੀਆ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਸੀ ਕਿ ਜਦੋਂ ਕਿਸਾਨ ਅੰਦੋਲਨ ਹੋਇਆ ਸਰਮਨ ਸਿੰਘ ਪੰਦੇਰ ਜ਼ਿਕਰ ਕਰਦੇ ਨਜ਼ਰ ਹੈ ਕਿ ਇਹਨਾਂ ਦੇ ਐਮਪੀ ਦਾ ਇੱਕ ਬਿਆਨ ਸੀ ਕਿ ਜਦੋਂ ਪਿਛਲਾ ਕਿਸਾਨ ਅੰਦੋਲਨ ਸੀ ਉਸ ਸਮੇਂ ਕਈ ਕੁੜੀਆਂ ਗਾਇਬ ਹੋ ਗਈਆਂ ਸਨ ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਤੁਹਾਡੇ ਮੰਤਰੀ ਲੀਡਰ ਇਹ ਕਹਿ ਰਹੇ ਨੇ ਇਸ ਤੱਕ ਉਹਨਾਂ ਨੇ ਕਿਹਾ ਕਿ ਤੁਹਾਡਾ ਇੱਕ ਮੰਤਰੀ ਇਹ ਕਹਿ ਰਿਹਾ ਕਿ ਅਸੀਂ ਤਾਲਿਬਾਨੀ ਆ ਤੇ ਇਸ ਦਾ ਜਵਾਬ ਕੌਣ ਦੇਵੇਗਾ ਜੀ ਬਿਲਕੁਲ ਬਿੱਟੂ ਦੇ ਬਿਆਨ ਦਾ ਵੀ ਜ਼ਿਕਰ ਕਰਦੇ ਆ ਉਹਨਾਂ ਨੇ ਵੀ ਕਿਹਾ ਸੀ ਉਹਨਾਂ ਨੇ ਵੀ ਇਹੀ ਕਿਹਾ ਕਿ ਜੋ ਵੀ ਲੀਡਰ ਪਹੁੰਚ ਰਹੇ ਨੇ ਸਾਰੇ ਲੀਡਰ ਆਉਂਦੇ ਨੇ ਬੈਠਦੇ ਨੇ ਹਾਲ ਚਿਰ ਜਾਂਦੇ ਨੇ ਤੇ ਫੋਟੋ ਖਿੱਚਵਾ ਕੇ ਚਲੇ ਜਾਂ ਹੋ ਰਹੀ ਹੈ ਤੇ ਇਹ ਤਾਂ ਰਾਜਨੀਤਿਕ ਬੀਜੇਪੀ ਵੱਲੋਂ ਵੀ ਕੀਤੀ ਹੀ ਜਾ ਰਹੀ ਹੈ ਕਿਉਂਕਿ ਉਹ ਬਿਆਨ ਜਾਰੀ ਕਰ ਦਿੰਦੇ ਨੇ ਕਿ ਢੱਲੇਵਾਲ ਦੀ ਸਿਹਤ ਵਿਗੜ ਰਹੀ ਹੈ ਸਾਨੂੰ ਕੁਝ ਕਰਨ ਦੀ ਲੋੜ ਹੈ ਲੇਕਿਨ ਅੱਗੇ ਕੋਈ ਸਟੈਪ ਨਹੀਂ ਲਿਆ ਜਾਂਦਾ ਬਿਲਕੁਲ ਸੁਪਰੀਆ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਅਸੀਂ ਮੀਟਿੰਗ ਕਰਾਂਗੇ ਪਰ ਹਜੇ ਤੱਕ ਨਹੀਂ ਹੋਈ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਵੇਟ ਕਰ ਰਹੇ ਨੇ ਕਈ ਵਾਰ ਪ੍ਰਸ਼ਾਸਨ ਦੇ ਨਾਲ ਜ਼ਰੂਰ ਮੀਟਿੰਗ ਹੋਈ ਹੈ ਪਰ ਉਸ ਤੇ ਵੀ ਕੋਈ ਸੁਪਰੀਆ ਕੋਈ ਵੀ ਕਹਿ ਸਕਦੇ ਆ ਕਿ ਕੋਈ ਮੁੱਦੇ ਦਾ ਹੱਲ ਨਿਕਲਦਾ ਨਹੀਂ ਨਜ਼ਰ ਆਈ ਮੀਟਿੰਗਾਂ ਤੇ ਮੀਟਿੰਗਾਂ ਪ੍ਰਸ਼ਾਸਨ ਨਾਲ ਹੋ ਰਹੀਆਂ ਨੇ ਪੰਜਾਬ ਸਰਕਾਰ ਵੀ ਇਹੀ ਕੋਸ਼ਿਸ਼ ਕਰ ਰਹੀ ਹੈ ਲਗਾ ਪੁਲਿਸ ਪ੍ਰਸ਼ਾਸਨ ਨੂੰ ਭੇਜ ਰਹੀ ਹੈ ਭਾਵੇਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਣ ਜਾਂ ਹੋਰ ਪ੍ਰਸ਼ਾਸਨ ਹੋਣ ਸੀਪੀ ਹੋਣ ਲਗਾਤਾਰ ਮੁਲਾਕਾਤਾਂ ਜਰੂਰ ਹੋ ਰਹੀਆਂ ਨੇ ਪਰ ਕਿਤੇ ਨਾ ਕਿਤੇ ਇਹ ਮੁੱਦਾ ਹੱਲ ਨਹੀਂ ਹੋ ਰਿਹਾ ਭਾਵੇਂ ਕੇਂਦਰ ਸਰਕਾਰ ਹੈ ਪੰਜਾਬ ਸਰਕਾਰ ਹੈ ਲਗਾਤਾਰ ਜਿਹੜੇ ਆ ਇਸ ਤੇ ਰਾਜਨੀਤਿਕ ਕਾਰਜ ਤੇ ਜਿਵੇਂ ਰਮਨੀਤ ਬਿੱਟੂ ਦਾ ਤੁਸੀਂ ਜ਼ਿਕਰ ਕੀਤਾ ਤੇ ਉਹ ਵੀ ਲਗਾਤਾਰ ਸਿਆਸਤਦਾਨਾਂ ਨੂੰ ਭੰਡ ਰਹੇ ਨੇ ਪਰ ਕਿਸਾਨਾਂ ਦੀ ਗੱਲ ਕੋਈ ਕਰਨ ਨੂੰ ਤਿਆਰ ਨਹੀਂ ਹੈ ਬਿਲਕੁਲ ਸੂਬਾ ਸਰਕਾਰ ਦੀ ਗੱਲ ਕਰੀਏ ਤਾਂ ਡੀਸੀ ਪਹੁੰਚ ਰਹੇ ਨੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਰਹੇ ਨੇ ਹਾਲਚਾ ਜਾਣ ਰਹੇ ਨੇ ਪਹੁੰਚਦੇ ਨੇ ਮੀਟਿੰਗ ਹੁੰਦੀਆਂ ਵੱਲੇ ਕਹਾਂਦੇ ਕਿ ਤੁਸੀਂ ਆਪਣਾ ਵਰਤ ਖੋਲੋ ਡੱਲੇ ਵਾਲ ਕਹਿੰਦੇ ਨੇ ਕਿ ਨਹੀਂ ਮੈਂ ਮੰਗਾ ਮਨਵਾ ਕੇ ਖੋਲਾਂਗਾ ਇਹਹੀ ਸੇਮ ਗੱਲਬਾਤ ਹੁੰਦੀ ਹੈ ਹਰ ਵਾਰ ਜਦੋਂ ਵੀ ਕੋਈ ਪਹੁੰਚਦਾ ਹੈ ਸਭ ਦੇ ਨਾਲ ਇਹਹੀ ਸੇਮ ਗੱਲਬਾਤ ਹੁੰਦੀ ਹੈ ਤੇ ਉੱਥੇ ਸੀਐਮ ਦਾ ਜ਼ਿਕਰ ਜ਼ਿਕਰੀ ਕਰੀਏ ਤਾਂ ਸੇਮ ਚੀਜ਼ ਉਹਨਾਂ ਨੇ ਕਹੀ ਸੀ ਕਿ ਕੇਂਦਰ ਸਰਕਾਰ ਜੋ ਆਪਣੀ ਜ਼ਿੱਦ ਹੈ ਉਹ ਛੱਡ ਦੇਵੇ ਇਹਹੀ ਹੁਣ ਜੋ ਪੰਦੇਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੇਂਦਰ ਸਰਕਾਰ ਦੀ ਜ਼ਿੱਦ ਜੋ ਹੈ ਉਹਨਾਂ ਤੋਂ ਛਡਵਾਓ ਤੇ ਮੰਗਾ ਮਣਵਾਓ ਇਹਹੀ ਚੀਜ਼ ਸੀਐਮ ਨੇ ਕਹੀ ਸੀ ਕਿ ਕੇਂਦਰ ਦੇ ਤੋਂ ਛੱਡ ਦੇਵੇ ਲੇਕਿਨ ਸੂਬਾ ਸਰਕਾਰ ਵੀ ਕੋਈ ਅਹਿਮ ਭੂਮਿਕਾ ਨਹੀਂ ਨਿਭਾਉਂਦੀ ਇਹਦੇ ਵਿੱਚ ਨਜ਼ਰ ਨਹੀਂ ਆ ਰਹੀ ਹੈ ਨੇ ਤੁਸੇ ਜ਼ਿਕਰ ਕੀਤਾ ਤੇ ਲਗਾਤਾਰ ਆਪਾਂ ਕਹਿ ਸਕਦੇ ਪਿਛਲੇ ਦਿਨਾਂ ਤੋਂ ਭਾਵੇਂ ਅਮਨ अरोड़ा ਹੋਣ ਚਾਹੇ ਕੁਲਦੀਪ ਸਿੰਘ ਢਾਲੀਵਾਲ ਲਗਾਤਾਰ ਇਸ ਮਸਲੇ ਨੂੰ ਲੈ ਕੇ ਬਿਆਨ ਜਰੂਰ ਜਾਰੀ ਕਰ ਰਹੇ ਨੇ ਕਿ ਕਿਸਾਨਾਂ ਨੂੰ ਕਿਵੇਂ ਠੰਡ ਹੋਣ ਠੰਡ ਵੀ ਕਿੰਨੀ ਵੱਧ ਗਈ ਕਿ ਕਿਸਾਨ ਠੰਡ ਦੇ ਵਿੱਚ ਗਰਮੀਆਂ ਦੇ ਵਿੱਚ ਧਰਨਿਆਂ ਤੇ ਬੈਠੇ ਹੋਏ ਨੇ ਤੇ ਕੇਂਦਰ ਨਹੀਂ ਗੱਲ ਸੁਣ ਰਿਹਾ ਪਰ ਪੰਜਾਬ ਸਰਕਾਰ ਦੇ ਵੱਲੋਂ ਵੀ ਮਿਲ ਲੱਗਦਾ ਕਿਤੇ ਨਾ ਕਿਤੇ ਇੰਝ ਹੀ ਕੀਤਾ ਜਾ ਰਿਹਾ ਜਿਵੇਂ ਕੇਂਦਰ ਕਰ ਰਹੀ ਹੈ ਕਿ ਡੱਲੇਵਾਲ ਦੇ ਸਿਰਫ ਸਿਹਤ ਨੂੰ ਲੈ ਕੇ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਵਿਦਲੀਲਾ ਦਿੱਤੀਆਂ ਜਾ ਰਹੀਆਂ ਨੇ ਰਿਪੋਰਟ ਵੀ ਪੇਸ਼ ਕੀਤੀ ਗਈ ਹੈ ਉਸ ਰਿਪੋਰਟ ਦੇ ਵਿੱਚ ਵੀ ਅਲੱਗ-ਅਲੱਗ ਜਿਹੜੇ ਉਹਨਾਂ ਦੀ ਡਾਕਟਰਾਂ ਦੀ ਟੀਮ ਹੈ ਜਿਹੜੀ ਇਕਨੋਰੀ ਬਾਰਡਰ ਤੇ ਉਹਨਾਂ ਦੇ ਰਿਪੋਰਟ ਦੇ ਵਿੱਚ ਕੁਝ ਹੋਰ ਦਿਖਾਇਆ ਜਾ ਰਿਹਾ ਤੇ ਪੰਜਾਬ ਸਰਕਾਰ ਦੇ ਵੱਲੋਂ ਜੋ ਰਿਪੋਰਟ ਪੇਸ਼ ਕੀਤੀ ਗਈ ਉਸ ਦੇ ਵਿੱਚ ਵੀ ਵੱਖਾ ਕੁਝ ਉਹਨਾਂ ਦੀ ਸਿਹਤ ਨੂੰ ਲੈ ਕੇ ਪਰ ਇਸ ਦੇ ਵਿੱਚ ਦੋਵੇਂ ਸਰਕਾਰਾਂ ਦੇ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਚੁੱਪੀ ਧਾਰੀ ਹੋਈ ਆ ਸਿਰਫ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਉਹ ਚਿੰਤਾ ਪ੍ਰਗਟ ਕੀਤੀ ਜਾ ਰਹੀ ਪਰ ਡੱਲੇਵਾਲ ਕਿਉਂ ਬੈਠੇ ਨੇ ਕਿਸ ਕਰਕੇ ਬੈਠੇ ਨੇ ਇਸ ਦੀ ਕੋਈ ਗੱਲ ਉਹਨਾਂ ਨਹੀਂ ਚਾਹੁੰਦਾ ਕਿ ਜੇਕਰ ਮੁੱਦੇ ਹੱਲ ਹੋ ਜਾਂਦੇ ਹੋ ਤਾਂ ਕੱਲੀ ਵਾਰਤ ਤੋੜ ਦੇਣਗੇ ਜਦੋਂ ਮੁੱਦੇ ਹੱਲ ਹੋ ਜਾਣਗੇ ਤੇ ਦਲੇਵਾਲ ਜੀ ਸਹੀ ਅਦਾ ਜ਼ਿਕਰ ਕਰੀਏ ਤਾਂ ਲਗਾਤਾਰ ਜੋ ਸਿਹਤ ਡਿੱਗ ਰਹੀ ਹੈ ਅੱਜ ਫਿਰ ਤੋਂ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਹਾਰਟ ਅਟੈਕ ਦਾ ਖਤਰਾ ਬਹੁਤ ਜ਼ਿਆਦਾ ਬਣਿਆ ਹੈ ਕਿ ਕਦੇ ਵੀ ਹਾਰਟ ਅਟੈਕ ਆ ਸਕਦਾ ਹੈ ਇਹ ਲਗਾਤਾਰ ਡਾਕਟਰ ਚੇਤਾਵਨੀ ਦੇ ਲੇਕਿਨ ਦਲੇਵਾਲ ਆਪਣੇ ਅੰਸ਼ਣ ਤੋਂ ਉੱਠਣ ਦੇ ਲਈ ਤਿਆਰ ਨਹੀਂ ਹੈਗੇ ਉਹ ਵਰਤੇ ਬੈਠੇ ਰਹਿਣਗੇ ਜਦ ਤੱਕ ਮੰਗਾ ਨਹੀਂ ਮੰਨਿਆ ਜਾਂਦੀ